ਖਬਰ ਹੈ ਜਿਹੜੀ ਗੜਸ਼ੰਕਰ ਦੇ ਨੰਗਲ ਰੋਡ ਤੋਂ ਦੇਖਣ ਨੂੰ ਮਿਲੀ, ਜਿੱਥੇ ਇੱਕ ਬਜ਼ੁਰਗ ਮਹਿਲਾ, ਬਜ਼ੁਰਗ ਔਰਤ ਆ ਜਿਹੜੀ ਉਹ ਬੈਂਕ ਦੇ ਵਿੱਚੋਂ ਆਪਣੀ ਪੈਨਸ਼ਨ ਕਢਾ ਕੇ ਘਰ ਨੂੰ ਆ ਰਹੀ ਹੁੰਦੀ ਆ, ਤਾਂ ਪਿੱਛੋਂ ਆ ਰਹੇ ਟਰੱਕ ਡਰਾਈਵਰ ਦੇ ਵੱਲੋਂ ਉਸ ਨੂੰ ਆਪਣੇ ਟਰੱਕ ਥੱਲੇ ਜਿਹੜਾ ਕੁਚਲ ਦਿੱਤਾ ਜਾਂਦਾ, ਜਿਸ ਦੌਰਾਨ ਉਸ ਮਹਿਲਾ ਦੀ ਮੌਕੇ ਤੇ ਮੌਤ ਹੋ ਜਾਂਦੀ ਆ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਗੜ੍ਹਸ਼ੰਕਰ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ, ਕਿਉਂਕਿ ਛੋਟੇ ਛੋਟੇ ਰੋਡ ਆ, ਟ੍ਰੈਫਿਕ ਬਹੁਤ ਜ਼ਿਆਦਾ ਕੰਟਰੋਲ ਨਹੀਂ ਹੋ ਰਹੀ ਆ। ਇਸ ਕਰਕੇ ਹਾਦਸੇ ਨਿੱਤ ਹੋ ਰਹੇ ਆ, ਨਿੱਤ ਇਸ ਰੋਡ 'ਤੇ ਐਕਸੀਡੈਂਟ ਹੁੰਦਾ, ਹਮੇਸ਼ਾ ਜ਼ਿਆਦਾਤਰ ਮੌਤ ਹੀ ਹੁੰਦੀ ਆ। ਕਿਉਂਕਿ ਅੱਜ ਵੀ ਤੁਸੀਂ ਦੇਖਿਆ, ਇੱਕ ਲੇਡੀ ਵਿਚਾਰੀ ਪੈਦਲ ਜਾ ਰਹੀ ਸੀ, ਉਹ ਚੱਕਰ ਆਉਣ ਕਰਕੇ ਨਾ ਤੇ ਡਿੱਗੇ, ਉੱਪਰ ਦੀ ਟਰੱਕ ਲੰਘ ਗਿਆ। ਕਿਉਂਕਿ ਲੰਘਣ ਲਈ ਜਗ੍ਹਾ ਵੀ ਹੈ ਨਹੀਂ, ਨਾ ਟਰੱਕ ਲਈ ਖਾਸੀ ਜਗ੍ਹਾ ਹੈ ਕਿ ਲੰਘਣ ਵਾਸਤੇ, ਡਬਲ ਤਾਂ ਲੰਘ ਨਹੀਂ ਸਕਦਾ, ਕਿਉਂਕਿ 18 ਕੁ ਫੁੱਟ ਚੌੜਾ ਰਸਤਾ, ਸਿਰਫ ਉਨੀ ਕੁ ਟ੍ਰੈਫਿਕ ਲੰਘ ਸਕਦੀ ਹੈ ਜਿੰਨੀ ਕੁ ਹੋਵੇ, ਪਰ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਫਿਕ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਦਿਨੇ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਓਵਰਲੋਡ ਗੱਡੀਆਂ, ਸਿਰਫ ਇੱਕ ਹੀ ਇੱਦਾਂ ਦੀ ਗੱਡੀ ਲੰਘ ਜਾਂਦੀ ਆ ਕਿ ਇੰਨੀ ਓਵਰਲੋਡ ਹੁੰਦੀ ਆ, ਇੱਕ ਹੀ ਗੱਡੀ ਲੰਘ ਸਕਦੀ ਹੈ ਇੱਥੇ, ਤਾਂ ਫਿਰ ਦੂਜੀ ਪਾਸੇ ਤਾਂ ਆਉਣਾ ਬੰਦ ਹੀ ਹੋ ਜਾਂਦਾ।
ਹੋਇਆ ਜੀ ਇਹ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਨੰਗਲ ਰੋਡ ਤੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ, ਤੇ ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਜਾ ਕੇ ਅਸੀਂ ਦੇਖਿਆ ਤਾਂ ਇੱਕ ਔਰਤ, ਜਿਹਦਾ ਨਾਮ ਸਾਨੂੰ ਪਤਾ ਲੱਗਾ ਵੀ ਸਰਬਜੀਤ ਕੌਰ, ਪਤਨੀ ਮੋਹਨ ਸਿੰਘ, ਵਾਸੀ ਭੰਮੀਆਂ, ਉਮਰ ਉਹਨਾਂ ਦੀ ਕਰੀਬ 65 ਸਾਲ ਹੈਗੀ ਆ, ਜਿਨ੍ਹਾਂ ਦੀ ਆਪਾਂ ਲਾਸ਼ ਨੂੰ ਲਿਆ ਕੇ ਮੋਰਚੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਪਹਿਲਾਂ ਇਸ ਦੀ ਮ੍ਰਿਤਕ ਦੇਹ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਪੋਸਟਮਾਰਟਮ ਦੇ ਲਈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਟਰੱਕ ਡਰਾਈਵਰ ਦੀ ਭਾਲ ਜਾਰੀ ਹੈ, ਕਿਉਂਕਿ ਟਰੱਕ ਡਰਾਈਵਰ ਆ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਜਿਹੜੀ ਬਜ਼ੁਰਗ ਔਰਤ ਆ, ਇਹ ਬੈਂਕ ਦੇ ਵਿੱਚ ਆਪਣੀ ਪੈਨਸ਼ਨ ਕਢਾਉਣ ਆਉਂਦੀ ਆ, ਜਿਵੇਂ ਹੀ ਸੜਕ ਕ੍ਰਾਸ ਕਰਨ ਲੱਗਦੀ ਆ ਤਾਂ ਪਿੱਛੋਂ ਆ ਰਹੇ ਟਰੱਕ ਦੇ ਵੱਲੋਂ ਇਸ ਨੂੰ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ। ਟੱਕਰ ਦੇ ਕਾਰਨ ਇਸ ਬਜ਼ੁਰਗ ਮਹਿਲਾ ਦੀ ਮੌਕੇ ਤੇ ਹੀ ਜਿਹੜੀ ਮੌਤ ਹੋ ਜਾਂਦੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਉਹ ਸ਼ੁਰੂ। ਖਬਰ ਹੈ ਜਿਹੜੀ ਗੜਸ਼ੰਕਰ ਦੇ ਨੰਗਲ ਰੋਡ ਤੋਂ ਦੇਖਣ ਨੂੰ ਮਿਲੀ, ਜਿੱਥੇ ਇੱਕ ਬਜ਼ੁਰਗ ਮਹਿਲਾ, ਬਜ਼ੁਰਗ ਔਰਤ ਆ ਜਿਹੜੀ ਉਹ ਬੈਂਕ ਦੇ ਵਿੱਚੋਂ ਆਪਣੀ ਪੈਨਸ਼ਨ ਕਢਾ ਕੇ ਘਰ ਨੂੰ ਆ ਰਹੀ ਹੁੰਦੀ ਆ, ਤਾਂ ਪਿੱਛੋਂ ਆ ਰਹੇ ਟਰੱਕ ਡਰਾਈਵਰ ਦੇ ਵੱਲੋਂ ਉਸ ਨੂੰ ਆਪਣੇ ਟਰੱਕ ਥੱਲੇ ਜਿਹੜਾ ਕੁਚਲ ਦਿੱਤਾ ਜਾਂਦਾ, ਜਿਸ ਦੌਰਾਨ ਉਸ ਮਹਿਲਾ ਦੀ ਮੌਕੇ ਤੇ ਮੌਤ ਹੋ ਜਾਂਦੀ ਆ।
ਜਿੱਦਾਂ ਤੁਹਾਨੂੰ ਪਤਾ ਹੈ ਕਿ ਗੜ੍ਹਸ਼ੰਕਰ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ, ਕਿਉਂਕਿ ਛੋਟੇ ਛੋਟੇ ਰੋਡ ਆ, ਟ੍ਰੈਫਿਕ ਬਹੁਤ ਜ਼ਿਆਦਾ ਕੰਟਰੋਲ ਨਹੀਂ ਹੋ ਰਹੀ ਆ। ਇਸ ਕਰਕੇ ਹਾਦਸੇ ਨਿੱਤ ਹੋ ਰਹੇ ਆ, ਨਿੱਤ ਇਸ ਰੋਡ 'ਤੇ ਐਕਸੀਡੈਂਟ ਹੁੰਦਾ, ਹਮੇਸ਼ਾ ਜ਼ਿਆਦਾਤਰ ਮੌਤ ਹੀ ਹੁੰਦੀ ਆ। ਕਿਉਂਕਿ ਅੱਜ ਵੀ ਤੁਸੀਂ ਦੇਖਿਆ, ਇੱਕ ਲੇਡੀ ਵਿਚਾਰੀ ਪੈਦਲ ਜਾ ਰਹੀ ਸੀ, ਉਹ ਚੱਕਰ ਆਉਣ ਕਰਕੇ ਨਾ ਤੇ ਡਿੱਗੇ, ਉੱਪਰ ਦੀ ਟਰੱਕ ਲੰਘ ਗਿਆ। ਕਿਉਂਕਿ ਲੰਘਣ ਲਈ ਜਗ੍ਹਾ ਵੀ ਹੈ ਨਹੀਂ, ਨਾ ਟਰੱਕ ਲਈ ਖਾਸੀ ਜਗ੍ਹਾ ਹੈ ਕਿ ਲੰਘਣ ਵਾਸਤੇ, ਡਬਲ ਤਾਂ ਲੰਘ ਨਹੀਂ ਸਕਦਾ, ਕਿਉਂਕਿ 18 ਕੁ ਫੁੱਟ ਚੌੜਾ ਰਸਤਾ, ਸਿਰਫ ਉਨੀ ਕੁ ਟ੍ਰੈਫਿਕ ਲੰਘ ਸਕਦੀ ਹੈ ਜਿੰਨੀ ਕੁ ਹੋਵੇ, ਪਰ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਫਿਕ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਦਿਨੇ ਤਾਂ ਟਿੱਪਰਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਓਵਰਲੋਡ ਗੱਡੀਆਂ, ਸਿਰਫ ਇੱਕ ਹੀ ਇੱਦਾਂ ਦੀ ਗੱਡੀ ਲੰਘ ਜਾਂਦੀ ਆ ਕਿ ਇੰਨੀ ਓਵਰਲੋਡ ਹੁੰਦੀ ਆ, ਇੱਕ ਹੀ ਗੱਡੀ ਲੰਘ ਸਕਦੀ ਹੈ ਇੱਥੇ, ਤਾਂ ਫਿਰ ਦੂਜੀ ਪਾਸੇ ਤਾਂ ਆਉਣਾ ਬੰਦ ਹੀ ਹੋ ਜਾਂਦਾ।
ਹੋਇਆ ਜੀ ਇਹ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਨੰਗਲ ਰੋਡ ਤੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ, ਤੇ ਅਸੀਂ ਮੌਕੇ ਤੇ ਪੁੱਜੇ ਹਾਂ, ਜਿੱਥੇ ਜਾ ਕੇ ਅਸੀਂ ਦੇਖਿਆ ਤਾਂ ਇੱਕ ਔਰਤ ਜਿਹਦਾ ਨਾਂ ਸਾਨੂੰ ਪਤਾ ਲੱਗਾ ਵੀ ਸਰਬਜੀਤ ਕੌਰ, ਪਤਨੀ ਮੋਹਨ ਸਿੰਘ, ਵਾਸੀ ਭੰਮੀਆਂ, ਉਮਰ ਉਹਨਾਂ ਦੀ ਕਰੀਬ 65 ਸਾਲ ਹੈਗੀ ਆ, ਜਿਨ੍ਹਾਂ ਦੀ ਆਪਾਂ ਲਾਸ਼ ਨੂੰ ਲਿਆ ਕੇ ਮੋਰਚੇ ਵਿੱਚ ਰੱਖ ਦਿੱਤਾ। ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਪਹਿਲਾਂ ਇਸ ਦੀ ਮ੍ਰਿਤਕ ਦੇਹ ਨੂੰ ਨਜ਼ਦੀਕੀ ਹਸਪਤਾਲ ਵਿੱਚ ਭੇਜਿਆ ਗਿਆ ਪੋਸਟਮਾਰਟਮ ਦੇ ਲਈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਟਰੱਕ ਡਰਾਈਵਰ ਦੀ ਭਾਲ ਜਾਰੀ ਹੈ ਕਿਉਂਕਿ ਟਰੱਕ ਡਰਾਈਵਰ ਆ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਜਿਹੜੀ ਬਜ਼ੁਰਗ ਔਰਤ ਆ, ਇਹ ਬੈਂਕ ਦੇ ਵਿੱਚ ਆਪਣੀ ਪੈਨਸ਼ਨ ਕਢਾਉਣ ਆਉਂਦੀ ਆ। ਜਿਵੇਂ ਹੀ ਸੜਕ ਕ੍ਰਾਸ ਕਰਨ ਲੱਗਦੀ ਆ ਤਾਂ ਪਿੱਛੋਂ ਆ ਰਹੇ ਟਰੱਕ ਦੇ ਵੱਲੋਂ ਇਸ ਨੂੰ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ। ਟੱਕਰ ਦੇ ਕਾਰਨ ਇਸ ਬਜ਼ੁਰਗ ਮਹਿਲਾ ਦੀ ਮੌਕੇ 'ਤੇ ਹੀ ਜਿਹੜੀ ਮੌਤ ਹੋ ਜਾਂਦੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਉਹ।